ਕਿ ਸਾਡੇ ਪੰਜਾਬ ਦਾ ਮਾਝਾ ਤੇ ਦੁਆਬਾ ਏਰੀਆ ਖੇਤੀ ਪੱਖੋਂ ਵੀ ਤੇ ਪਿੰਡਾਂ ਦੇ ਵਿੱਚ ਰਹਿਣ ਵਾਲਾ ਜਨਜੀਵਨ ਵੀ ਬੜਾ ਪ੍ਰਭਾਵਿਤ ਹੋਇਆ। ਅਸੀਂ ਇੱਥੇ ਇਲਾਕੇ ਵਿੱਚ ਦੇਖਿਆ ਕਿ ਦੂਰ ਦੁਰਾਡੇ ਤੱਕ ਪਾਣੀ ਪਾਣੀ ਨਜ਼ਰ ਆ ਰਿਹਾ ਹੈ ਔਰ ਜਿਹੜੀਆਂ ਫਸਲਾਂ ਹੈ, ਫਸਲਾਂ ਮਤਲਬ ਬੁਰੀ ਤਰ੍ਹਾਂ ਤਬਾਹ ਹੋ ਗਈਆਂ।
ਇੱਥੇ ਜੀ ਫੁੱਟ 3-3 ਫੁੱਟ ਪਾਣੀ ਇੱਥੇ ਹੈਗਾ ਸੀ ਜੀ ਥੱਲੇ।
ਵਿਹੜੇ 'ਚ ਤੁਹਾਡੇ?
ਵਿਹੜੇ 'ਚ ਵੀ ਇੱਥੇ ਜਾਣੀ ਕਿ।
ਤੁਹਾਡੇ ਅੰਦਰ ਕਿੰਨਾ ਸੀ ਪਾਣੀ?
ਅੰਦਰ ਸਰ ਸਾਰਿਆਂ ਅੰਦਰਾਂ ਨੇ ਪਾੜ ਕੇ ਤਾਈਓ ਪਾਣੀ ਇੱਟਾਂ ਮੈਂ ਬਹਿ ਗਈਆਂ।
ਠੀਕ ਹੈ।
ਬਰਬਾਦੀ ਹੋ ਗਈ।
ਉਸ ਤੋਂ ਬਾਅਦ ਤੁਸੀਂ ਰਹੇ ਕਿੱਥੇ ਸੀ? ਇਸ ਤੋਂ ਬਾਅਦ ਜਦੋਂ ਤੁਹਾਡੇ ਪਾਣੀ ਆ ਗਿਆ, ਤੁਹਾਨੂੰ ਕਿਵੇਂ ਰੈਸਕਿਊ ਕੀਤਾ ਗਿਆ?
ਅਸੀਂ ਸਰ ਸਕੂਲ ਦੇ ਵਿੱਚ ਬਹੁਤ ਇਮਾਰਤਾਂ ਬਣੀਆਂ ਸਾਡੇ ਧੀਰਾਗੜ੍ਹ ਸਕੂਲ 'ਚ। ਉੱਥੇ ਕੋਈ ਜਿਹੜੇ ਜੀ ਜੀ ਗਰੀਬ ਸੀ, ਉਹ ਸਾਰੇ ਉੱਥੇ ਵੀ ਆਪਦਾ ਜੂਨ ਗੁਜ਼ਾਰਾ ਕਰਦੇ ਸੀ ਤੇ ਚਲੋ ਜੂਨ ਗੁਜ਼ਾਰਾ ਰੱਬ ਨੇ ਜਿਹੋ ਜਿਹੀ ਪਾਈ ਬਿਪਤਾ, ਉਹ ਕੱਟਣੀ ਪੈਣੀ ਆ।
ਸਾਨੂੰ ਭਲਾ ਇੱਕ ਕਮਰਾ ਹੀ ਪਾ ਦਿਓ, ਹੋਰ ਕੁਛ ਨਹੀਂ ਚਾਹੀਦਾ।
ਇੱਕ ਕਮਰਾ ਪਾ ਦਿਓ, ਹੈ ਨਾ? ਤੇ ਤੁਹਾਡਾ ਕੋਈ ਪੁੱਛਣ ਆਇਆ ਕੋਈ ਸਰਕਾਰੀ ਬੰਦਾ ਕਿ ਤੁਹਾਡਾ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਧੀਰਾਗੜ੍ਹ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪਿੰਡ ਹੈ। ਇੱਥੇ ਅਸੀਂ ਇੱਕ ਘਰ ਵਿੱਚ ਆਏ ਹਾਂ। ਇੱਥੇ ਇਸ ਘਰ ਵਿੱਚ ਦੇਖਿਆ ਅਸੀਂ ਘਰ ਦੀਆਂ ਦੀਵਾਰਾਂ ਵੀ ਟੁੱਟੀਆਂ ਹੋਈਆਂ, ਉਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਅਸੀਂ। ਮੈਂ ਤੇ ਅਵਤਾਰ ਸਿੰਘ ਸਹੋਤਾ ਜੀ, ਅਸੀਂ ਇਸ ਏਰੀਆ ਦਾ ਮੁਆਇਨਾ ਕਰ ਆਏ ਹਾਂ। ਮੁਆਇਨਾ ਕਰਨ ਤੋਂ ਬਾਅਦ ਅਸੀਂ ਇਸ ਏਰੀਆ ਦੇ ਲੋਕਾਂ ਦੀ ਜੋ ਵੀ ਆਪਣੇ ਵੱਲੋਂ ਮਦਦ ਹੋ ਸਕੀ ਕਰਾਂਗੇ। ਸਭ ਤੋਂ ਪਹਿਲਾਂ ਅਵਤਾਰ ਸਿੰਘ ਸਹੋਤਾ ਜੀ ਨਾਲ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਪਿਛਲੇ ਮਹੀਨੇ ਜੋ ਪੰਜਾਬ ਦੇ ਵਿੱਚ ਉੱਤਰਾਖੰਡ 'ਚ ਬੱਦਲ ਫਟੇ, ਹਿਮਾਚਲ ਰਾਹੀਂ ਪੰਜਾਬ ਦੇ ਦਰਿਆਵਾਂ ਦਾ ਪਾਣੀ ਇੰਨਾ ਵੱਧ ਗਿਆ ਕਿ ਸਾਡੇ ਪੰਜਾਬ ਦਾ ਮਾਝਾ ਤੇ ਦੁਆਬਾ ਏਰੀਆ ਖੇਤੀ ਪੱਖੋਂ ਵੀ ਤੇ ਪਿੰਡਾਂ ਦੇ ਵਿੱਚ ਰਹਿਣ ਵਾਲਾ ਜਨਜੀਵਨ ਵੀ ਬੜਾ ਪ੍ਰਭਾਵਿਤ ਹੋਇਆ। ਅਸੀਂ ਇੱਥੇ ਇਲਾਕੇ ਵਿੱਚ ਦੇਖਿਆ ਕਿ ਦੂਰ ਦੁਰਾਡੇ ਤੱਕ ਪਾਣੀ ਪਾਣੀ ਨਜ਼ਰ ਆ ਰਿਹਾ ਹੈ ਔਰ ਜਿਹੜੀਆਂ ਫਸਲਾਂ ਹੈ, ਫਸਲਾਂ ਮਤਲਬ ਬੁਰੀ ਤਰ੍ਹਾਂ ਤਬਾਹ ਹੋ ਗਈਆਂ। ਝੋਨਾ ਵੇਖਿਆ, ਝੋਨਾ ਜਿਹੜਾ ਮਤਲਬ ਮੁੰਜਰਾਂ ਤੋਂ ਉੱਪਰ ਤੱਕ 8-8 ਫੁੱਟ ਪਾਣੀ ਜਿਹੜਾ ਇੱਥੋਂ ਦੀ ਵਗ ਗਿਆ। ਔਰ ਅੱਜ ਅਸੀਂ ਇੱਥੇ ਇਹਨਾਂ ਪਿੰਡਾਂ ਦਾ ਸਰਵੇ ਕਰਨ ਆਏ ਹਾਂ। ਦੇਖਿਆ ਕਿ ਬਹੁਤ ਸਾਰੇ ਘਰ ਆ ਜਿਹੜੇ ਪਹਿਲੀ ਗੱਲ ਤਾਂ ਢਹਿ ਗਏ, ਕੁਛ ਤੇੜਾਂ ਆ ਗਈਆਂ ਬੁਰੀ ਤਰ੍ਹਾਂ। ਜਿਹੜੀ ਇੱਥੋਂ ਦੀ ਅਰਥ ਵਿਵਸਥਾ, ਇੱਥੇ ਗਰੀਬ ਲੋਕ ਜ਼ਿਆਦਾ, ਭਲਾ ਇੱਥੇ ਕਿਸਾਨ ਆ ਉਹ ਵੀ ਗਰੀਬ ਹੈ, ਗਰੀਬ ਤਾਂ ਗਰੀਬ ਹੈ ਹੀ। ਇਸ ਲਈ ਅਸੀਂ ਅੱਜ ਇੱਥੇ ਸਰਵੇ ਕਰਨ ਆਏ ਆ ਇਸ ਇਲਾਕੇ ਦਾ। ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਮੈਂ ਜਨਰਲ ਸਕੱਤਰ ਹਾਂ ਰਾਜਨੀਤਿਕ ਵਿੰਗ ਦਾ, ਔਰ ਸਾਡੀ ਜਥੇਬੰਦੀ ਇਹਨਾਂ ਹੜ੍ਹ ਪੀੜਤਾਂ ਲਈ ਅਸੀਂ ਹੋਰ ਵੀ ਮਦਦ ਕਰਨ ਵਾਸਤੇ ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਜ ਅਸੀਂ ਸਰਵੇ ਕਰ ਰਹੇ ਹਾਂ ਤਾਂ ਕਿ ਇਹਨਾਂ ਲੋਕਾਂ ਦੀ ਜਾਇਜ਼ ਹੈ ਜਿਹੜੀਆਂ ਮੰਗਾਂ, ਜਿਹੜੀਆਂ ਕੋਈ ਹੋਰ ਕਮੀਆਂ ਕਮਜ਼ੋਰੀਆਂ, ਉਹ ਅਸੀਂ ਦੂਰ ਕਰ ਸਕੀਏ।
ਵਾਹਿ ਜੀ, ਇਹ ਜਦੋਂ ਹੜ੍ਹ ਆਇਆ ਸੀ, ਜਦੋਂ ਬਰਸਾਤ ਦਾ ਪਾਣੀ ਛੱਡਿਆ ਗਿਆ ਸੀ, ਤੇ ਉਦੋਂ ਤੁਹਾਡੇ ਇੱਥੇ ਕਿੰਨਾ ਕਿੰਨੇ ਫੁੱਟ ਪਾਣੀ ਸੀ?
ਉਹ ਇੱਥੇ ਜੀ ਫੁੱਟ 3-3 ਫੁੱਟ ਪਾਣੀ ਇੱਥੇ ਹੈਗਾ ਸੀ ਜੀ ਥੱਲੇ।
ਵਿਹੜੇ 'ਚ ਤੁਹਾਡੇ?
ਵਿਹੜੇ 'ਚ ਵੀ ਇੱਥੇ ਜਾਣੀ ਅੰਦਰ ਸਰ ਸਾਰਿਆਂ ਅੰਦਰਾਂ ਨੇ ਪਾੜ ਕੇ ਤਾਈਓ ਪਾਣੀ ਇੱਟਾਂ ਮੈਂ ਬਹਿ ਗਿਆ।
ਤੁਹਾਡੇ ਅੰਦਰ ਕਿੰਨਾ ਸੀ ਪਾਣੀ? ਠੀਕ ਹੈ।
ਬਰਬਾਦੀ ਹੋ ਗਈ।
ਉਸ ਤੋਂ ਬਾਅਦ ਤੁਸੀਂ ਰਹੇ ਕਿੱਥੇ ਸੀ? ਇਸ ਤੋਂ ਬਾਅਦ ਜਦੋਂ ਤੁਹਾਡੇ ਪਾਣੀ ਆ ਗਿਆ, ਤੁਹਾਨੂੰ ਕਿਵੇਂ ਰੈਸਕਿਊ ਕੀਤਾ ਗਿਆ?
ਅਸੀਂ ਸਰ ਸਕੂਲ ਦੇ ਵਿੱਚ ਬਹੁਤ ਇਮਾਰਤਾਂ ਬਣੀਆਂ ਸਾਡੇ ਧੀਰਾਗੜ੍ਹ ਸਕੂਲ 'ਚ। ਉੱਥੇ ਕੋਈ ਜਿਹੜੇ ਜੀ ਜੀ ਗਰੀਬ ਸੀ, ਉਹ ਸਾਰੇ ਉੱਥੇ ਵੀ ਆਪਦਾ ਜੂਨ ਗੁਜ਼ਾਰਾ ਕਰਦੇ ਸੀ। ਅਤੇ ਚਲੋ ਜੂਨ ਗੁਜ਼ਾਰਾ ਰੱਬ ਨੇ ਜਿਹੋ ਜਿਹੀ ਪਾਈ ਬਿਪਤਾ, ਉਹ ਕੱਟਣੀ ਪੈਣੀ ਆ ਅਤੇ ਕੀ ਕਰ ਸਕਦੇ ਹਾਂ ਜੀ, ਉਹਦੇ ਵਾਹਿਗੁਰੂ ਦੇ ਹੱਥ ਡੋਰ ਆ। ਆਹ ਵੇਖੋ ਤੁਸੀਂ ਕਿਵੇਂ ਤਬਾਹੀ ਮੱਚੀ ਪਈ ਆ, ਬੁਰਾ ਹਾਲ ਆ ਅਤੇ ਬੌਂਕੇ ਦਿਹਾੜੇ ਆ।
ਤੁਸੀਂ ਕਾਰੋਬਾਰ ਕੀ ਕਰਦੇ ਹੋ?
ਕਾਰੋਬਾਰ ਸਰ ਹੁਣ ਤੇ ਕੋਈ ਵੀ ਕਾਰੋਬਾਰ ਨਹੀਂ ਚੱਲਣ ਦਿਆ, ਨਾ ਪਾਸੇ ਆਸੇ ਕੰਮ ਕਾਰ ਆ ਤੇ ਨਾ ਕੋਈ। ਹੁਣ ਦਿਹਾੜੀਦਾਰ ਬੰਦੇ ਆਂ ਤੇ ਚਲੋ ਮਿਹਨਤ ਵਾਲੇ ਬੰਦੇ ਆ, ਇਸ ਤਰ੍ਹਾਂ ਹੀ ਟਾਈਮ ਪੂਰਾ ਕਰਨ ਦੇ ਆ ਜੀ।
ਤੁਹਾਡੇ ਬੱਚੇ ਕਿੰਨੇ ਆ?
ਬੱਚੇ ਦੋ ਆ ਜੀ, ਦੋ ਲੜਕੀਆਂ, ਦੋ ਬੇਟੇ ਆ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਹੜ੍ਹ ਆਇਆ, ਹੜ੍ਹ ਆਉਣ ਤੋਂ ਬਾਅਦ ਤੁਹਾਨੂੰ ਜੋ ਹੜ੍ਹ ਪੀੜਤਾਂ ਲਈ ਜੋ ਸੇਵਾ ਆਈ ਹੈ, ਤੁਹਾਡੇ ਕੋਲ ਆ ਸਕੀ ਸੀ ਪੂਰੇ ਤਰੀਕੇ ਨਾਲ?
ਆ ਸਕੀ ਸੀ ਜੀ, ਹਾਂਜੀ। ਬਹੁਤ ਸੇਵਾ ਕੀਤੀ ਆ ਜੀ ਸੰਗਤ ਨੇ ਰਲ ਮਿਲ ਕੇ। ਚਲੋ ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੇ ਉਹਨਾਂ ਦਾ ਵੀ, ਨਾਲ ਸਾਡਾ ਵੀਰ ਗਰੀਬਾਂ ਦਾ ਭਲਾ ਕਰੇ।
ਜਿਹੜੀਆਂ ਹੁਣ ਹੜ੍ਹ ਤੋਂ ਬਾਅਦ ਪ੍ਰੋਬਲਮਾਂ ਆ ਰਹੀਆਂ ਹੈ ਤੁਹਾਨੂੰ, ਤੁਸੀਂ ਫੇਸ ਕਰ ਰਹੇ ਹੋ, ਉਹਨਾਂ ਪ੍ਰੋਬਲਮਾਂ ਵਿੱਚ ਤੁਹਾਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਤੁਸੀਂ ਫੇਸ ਕਰ ਰਹੇ ਹੋ ਹੜ੍ਹ ਤੋਂ ਬਾਅਦ?
ਸਰ ਵੇਖੋ ਵੀ ਮੱਛਰ ਵੀ ਬਹੁਤ ਜ਼ਿਆਦਾ ਵੱਧ ਗਿਆ। ਰਾਤ ਨੂੰ ਪਸ਼ੂ ਜਿਹੜੇ ਆ ਨਾ, ਇਹਨਾਂ ਦਾ ਵਿਚਾਰਿਆਂ ਦਾ ਚਾਰਾ ਚਲੋ ਭੈਣ ਭਰਾ ਇੱਥੇ ਤੂੜੀ ਤਾੜੀ ਦੇ ਕੇ ਜਾਂਦੇ ਆ, ਚਾਰਾ ਪਹੁੰਚਦਾ ਏ ਅਤੇ ਚਲੋ ਗਰੀਬ ਭਰਾ ਟਾਈਮ ਪੂਰਾ ਕਰਨ ਦੇ ਆ ਜੀ। ਬਹੁਤ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਜਦੋਂ ਪਾਣੀ, ਤੁਹਾਡੇ ਕਮਰੇ ਦਾ ਪਰਚਾ, ਤੁਹਾਡੇ ਬੱਚੇ ਕਿੰਨੇ ਨੇ?
ਦੋ ਕੁੜੀ ਤੇ ਗੁੱਡੀ ਤੇ ਕਾਕਾ।
ਦੋ ਕੁੜੀਆਂ ਤੇ ਇੱਕ ਮੁੰਡਾ?
ਨਹੀਂ, ਇੱਕ ਗੁੜੀਆ, ਇੱਕ ਕਾਕਾ, ਦੋ ਬੱਚੇ।
ਓਕੇ ਓਕੇ ਤੁਹਾਡਾ ਇਹ ਘਰ ਹੈ, ਤੁਹਾਡਾ ਘਰ ਹੈ ਜੀ ਇਹ?
ਹਾਂਜੀ। ਹਾਂਜੀ।
ਜਦੋਂ ਹੜ੍ਹ ਆਇਆ, ਜਦੋਂ ਬਰਸਾਤ ਆਈ, ਜਦੋਂ ਤੁਹਾਡੇ ਇੱਥੇ ਕੀ ਮਾਹੌਲ ਸੀਗਾ ਉਸ ਟਾਈਮ?
ਸਰ ਮੀਂਹ ਵੀ ਪੈਂਦਾ ਸੀ।
ਪਾਣੀ ਵੀ ਵਾਧੂ ਫੁੱਲ ਸੀ।
ਥੱਲੇ ਪਾਣੀ ਸੀ, ਉੱਤੇ ਮੀਂਹ ਸੀ।
ਹਾਂਜੀ।
ਤਰਪਾਲਾਂ ਲੈ ਕੇ ਆਪੋ ਆਪਣੇ ਘਰਾਂ ਦੇ ਵਿੱਚ ਉੱਤੇ ਬੈਠੇ ਹਾਂ ਜੀ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੇ ਸਮਾਜ ਸੇਵੀਆਂ ਤੋਂ, ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਭਲਾ ਇੱਕ ਕਮਰਾ ਹੀ ਪਾ ਦਿਓ, ਹੋਰ ਕੁਛ ਨਹੀਂ ਚਾਹੀਦਾ।
ਇੱਕ ਕਮਰਾ ਪਾ ਦਿਓ, ਹੈ ਨਾ? ਤੇ ਤੁਹਾਡਾ ਕੋਈ ਪੁੱਛਣ ਆਇਆ ਕੋਈ ਸਰਕਾਰੀ ਬੰਦਾ ਕੀ ਤੁਹਾਡਾ?
ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਹਾਂਜੀ।
ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ ਬੋਬਲਾ ਜੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਇਹ ਵੀ ਸਾਡੇ ਨਾਲ ਮਹਾ ਪੰਜਾਬ ਦੇ ਨਾਲ ਸਰਵੇ ਕਰਨ ਆਏ ਨੇ ਸਾਡੇ ਨਾਲ ਇਸ ਏਰੀਏ ਵਿੱਚ, ਫਿਰੋਜ਼ਪੁਰ ਦੇ ਵਿੱਚ, ਤੇ ਅਸੀਂ ਇਹਨਾਂ ਤੋਂ ਵੀ ਜਾਣਦੇ ਇਹਨਾਂ ਦੀ ਕੀ ਪ੍ਰਤੀਕਿਰਿਆ ਹੈ।
ਸਤਿ ਸ਼੍ਰੀ ਅਕਾਲ, ਮੈਂ ਭੁਪਿੰਦਰ ਸਿੰਘ ਬੋਦਲਾ। ਅੱਜ ਅਸੀਂ ਪਿੰਡ ਘਾਰੇ ਕੇ ਸਰਵਾ ਕਰਨ ਆਏ ਸੀ ਕਿ ਇੱਥੇ ਮਜ਼ਦੂਰਾਂ ਕਿਸਾਨਾਂ ਦੇ ਕਿੰਨਾ ਕੁ ਨੁਕਸਾਨ ਹੋਇਆ ਹੈ। ਤਾਂ ਇਸ ਘਰ ਦੇ ਵਿੱਚ ਵੇਖਿਆ ਬੀਬੀ ਦੇ।
ਤੇ ਇਹਨਾਂ ਦਾ ਜਿਹੜਾ ਮਕਾਨ ਹੈ, 8-8 ਫੁੱਟ ਪਾਣੀ ਦੇ ਵਿੱਚ ਸਾਰਾ ਮਕਾਨ ਵਹਿ ਗਿਆ, ਉੱਤੋਂ ਗਾਡਰਾਂ ਕੋਲੋਂ ਵੀ, ਥੱਲੋਂ ਵੀ ਜਾਣੀ ਕਿ। ਤਾਂ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਘਰ ਹੈ, ਜਿਨ੍ਹਾਂ ਦੇ ਮਕਾਨ ਦੱਬ ਗਏ, ਜਿਨ੍ਹਾਂ ਦੇ ਮਕਾਨ ਢਹਿ ਗਏ, ਇਹਨਾਂ ਦੇ ਮਕਾਨ ਦੁਬਾਰਾ ਬਣਾਏ ਜਾਣ ਤਾਂ ਕਿ ਇਹਨਾਂ ਦਾ ਮੁੜ ਵਸੇਬਾ ਹੋ ਸਕੇ। ਤੇ 2 ਮਹੀਨੇ ਤਕਰੀਬਨ ਯਾਨੀ ਕਿ ਇਹਨਾਂ ਦਾ ਕੰਮ ਨਹੀਂ ਚੱਲਿਆ, ਹਜੇ ਮਹੀਨਾ ਡੇਢ ਮਹੀਨਾ ਹੋਰ ਨਹੀਂ ਚੱਲਦਾ ਗਾ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਹਰ ਮਜ਼ਦੂਰ ਦੀ ਵੀ, ਕਿਸਾਨ ਦੀ ਵੀ, ਮਜ਼ਦੂਰ ਦੀ 60-60 ਹਜ਼ਾਰ ਰੁਪਈਆ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਦਾ ਮੁੜ ਰਹਿਣ ਬਸੇਰੇ ਦੇ ਯੋਗ ਹੋ ਜਾਣ, ਆਪਦਾ ਜੀਵਨ ਬਸਰ ਵਧੀਆ ਕਰ ਲੈਣ।
ਇਹ ਨੁਕਸਾਨ ਮੈਨੂੰ ਨਹੀਂ ਲੱਗਦਾ 60,000 ਨਾਲ ਪੂਰਾ ਹੋ ਸਕਦਾ ਹੈ।
ਦੇਖੋ ਜੀ, ਅਸੀਂ ਇਹ ਮਹਿਸੂਸ ਕਰਦੇ ਹਾਂ ਕਿ 60,000 'ਚ ਤਾਂ ਇੱਕ ਕਮਰਾ ਨਹੀਂ ਪੈਂਦਾ।
ਕਮਰੇ ਤੋਂ ਵੱਖਰੇ ਜੀ।
ਔਰ ਜਿਹੜੀ ਇਹਨਾਂ ਦੀ ਮਤਲਬ ਬੋਦਲਾ ਸਾਹਿਬ ਨੇ ਕਿਹਾ ਕਿ 60,000, ਉਹਦਾ ਉਹ ਇੱਕ ਇਸ਼ੂ ਇਹ ਆ ਕਿ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਆ ਜਿਹੜਾ 60,000, ਜਿਹਦੇ ਨਾਲ ਇਹ 2 ਕੁ ਮਹੀਨੇ ਘੱਟੋ ਘੱਟ ਆਪਦਾ ਜੂਨ ਗੁਜ਼ਾਰਾ ਕਰ ਸਕਣ। ਦੇਖੋ, ਦੂਰ ਤੱਕ ਨਿਗਾਹ ਮਾਰੋ ਕਿ ਪਾਣੀ ਇੰਨਾ ਜ਼ਿਆਦਾ ਹੈ, ਘਰ ਢਹਿ ਗਏ, ਬੁਰੀ ਤਰ੍ਹਾਂ ਤਬਾਹ ਹੋ ਗਏ ਔਰ ਇਹਨਾਂ ਦੇ ਮੁੜ ਵਸੇਬੇ ਲਈ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਘੱਟੋ ਘੱਟ ਵੀ 5-5 ਲੱਖ ਰੁਪਏ ਦੀ ਰਾਸ਼ੀ ਇੱਕ ਇੱਕ ਪਰਿਵਾਰ ਨੂੰ ਜਾਰੀ ਕਰਨੀ ਚਾਹੀਦੀ ਹੈ, ਤਾਂ ਕਿ ਇਹ ਇਕੱਲਾ ਇੱਥੇ ਜਿਉਂਦੇ ਰਹਿਣ ਲਈ ਨਹੀਂ ਇੱਥੇ ਕੰਮ, ਇੱਥੇ ਲੋੜ ਹੈ ਕਿ ਇਹਨਾਂ ਦਾ ਮੁੜ ਵਸੇਬਾ ਹੋਵੇ, ਇਹਨਾਂ ਦਾ ਘਰ-ਬਾਰ ਹੋਵੇ, ਇਹਨਾਂ ਨੇ ਵੀ ਆਪਦੇ ਨਿਆਣੇ ਪਾਲਣੇ ਆ। ਔਰ ਉਹਦੇ ਬਦਲੇ 'ਚ ਜਿਹੜਾ ਇਹਨਾਂ ਦਾ ਪਸ਼ੂ ਧਨ ਦਾ ਨੁਕਸਾਨ ਹੋਇਆ, ਪਸ਼ੂ ਇਹ ਜਿਹੜਾ ਧੀਰਾ ਘਾਰਾ ਪਿੰਡ ਨਹੀਂ, ਆਸੇ-ਪਾਸੇ ਘੱਟੋ ਘੱਟ 10 ਪਿੰਡਾਂ ਦੇ ਵਿੱਚ ਅਸੀਂ ਗੇੜਾ ਲਾਇਆ ਔਰ ਪਸ਼ੂ ਰੁੜ ਗਏ, ਖੇਤਾਂ 'ਚ ਰੁੜ ਗਏ। ਫਸਲਾਂ ਦੇਖੋ, 4-4 ਫੁੱਟ ਉੱਚੀਆਂ ਫਸਲਾਂ ਦੇ ਉੱਤੋਂ ਦੀ ਲੰਘ ਗਿਆ, 8-8 ਫੁੱਟ ਪਾਣੀ ਲੰਘ ਗਿਆ ਔਰ ਬੁਰੀ ਤਰ੍ਹਾਂ ਆਰਥਿਕ ਤੌਰ ਤੇ ਇਹ ਝੰਬੇ ਗਏ ਆ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਕਿ ਘੱਟੋ ਘੱਟ ਵੀ 5-5 ਲੱਖ ਰੁਪਇਆ ਇਹਨਾਂ ਪਰਿਵਾਰਾਂ ਨੂੰ, ਇਕੱਲਾ ਕਮਰੇ ਦੀ ਲੋੜ ਨਹੀਂ ਹੈ, ਸਾਨੂੰ ਇੱਥੇ ਆਪਦੇ ਪਰਿਵਾਰਾਂ ਦੇ ਪਾਲਣ ਪੋਸ਼ਣ ਦੀ ਬਹੁਤ ਵੱਡੀ ਲੋੜ ਹੈ। ਬੱਚਿਆਂ ਨੇ ਸਕੂਲ ਵੀ ਜਾਣਾ, ਪੜ੍ਹਨ ਵੀ ਜਾਣਾ, ਅਗਾਂਹ ਸਰਦ ਰੁੱਤ ਆ ਰਹੀ ਹੈ ਔਰ ਉਸ ਸਰਦ ਰੁੱਤ ਦੇ ਵਿੱਚ ਗਰਮ ਕੱਪੜਿਆਂ ਦੀ ਲੋੜ ਹੈ, ਕਿਉਂਕਿ ਇੱਥੇ ਜਿਹੜਾ ਇਹਨਾਂ ਦਾ ਲੀੜਾ ਲੱਤਾ, ਪੇਟੀਆਂ ਪੂਟੀਆਂ ਸਭ ਕੁਝ ਰੁੜ ਚੁੱਕਿਆ।
ਜਿਹੜਾ 1600 ਕਰੋੜ ਮੋਦੀ ਸਾਹਿਬ ਦੇ ਕੇ ਗਏ ਨੇ, ਉਹ ਮੈਨੂੰ ਨਹੀਂ ਲੱਗਦਾ ਇਸ 1600 ਕਰੋੜ ਨਾਲ ਇਹ ਪੂਰਾ ਹੋ ਸਕਦਾ ਕੰਮ।
ਦੇਖੋ ਜੀ, 1600 ਕਰੋੜ ਰੁਪਈਏ ਨਾਲ ਹੜ੍ਹ ਪੀੜਤ ਪ੍ਰਭਾਵਿਤ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਦਾ ਇਹ ਕੋਟਾ ਨਹੀਂ ਪੂਰਾ ਹੋ ਸਕਦਾ।
ਮੋਦੀ ਸਾਹਿਬ ਤਾਂ ਇਹ ਕਹਿੰਦੇ ਕਿ 12,000 ਕਰੋੜ ਰੁਪਈਆ ਸਾਡਾ ਪਹਿਲਾਂ ਵੀ ਤੁਹਾਡੇ ਕੋਲੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਿਆ। ਪੰਜਾਬ ਸਰਕਾਰ ਊਂ ਮੁਨਕਰ ਹੋਈ ਜਾਂਦੀ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਕਿ ਸਾਡੇ ਕੋਲੇ ਆਇਆ ਹੀ ਨਹੀਂ। ਓਏ ਅਸਲ ਵਿੱਚ ਦਰਿਆਵਾਂ ਦੀ ਸਫਾਈ, ਨਹਿਰਾਂ ਦੀ ਸਫਾਈ ਕਰਨ ਵਾਸਤੇ ਹਰ ਸਾਲ ਕੇਂਦਰ ਤੋਂ ਬਜਟ ਆਉਂਦਾ ਹੈ ਔਰ ਉਹ ਬਜਟ ਆ ਜਿਹੜਾ ਇਹ ਸਰਕਾਰਾਂ ਕਿਤੇ ਆਸੇ-ਪਾਸੇ ਹੋਰ ਆਪਦੀ ਐਸ਼ਪ੍ਰਸਤੀ ਤੇ ਲਾ ਜਾਂਦੀਆਂ। ਇਸ ਲਈ ਦੇਖੋ, 2023 ਚ ਆਇਆ ਸੀ ਹੜ੍ਹ, ਹੁਣ ਫੇਰ ਆ ਗਿਆ। ਇਹ ਤਾਂ ਹੋ ਸਕਦਾ ਅਗਲੇ ਸਾਲ ਫੇਰ ਆਵੇ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਇਹ ਜੋ ਹੜ੍ਹ ਦਾ ਪਾਣੀ, ਕੋਈ ਐਮਐਲਏ ਮੰਤਰੀ ਆ ਕੇ ਵੜ ਕੇ ਵੇਖੇ, ਪਾਣੀ 'ਚ ਇੰਨਾ ਮੁਸ਼ਕ ਮਾਰਦਾ ਹੈ ਕਿ ਇੰਨਾ ਗੰਦਾ ਪਾਣੀ ਆ ਕਿ ਉਹ ਬਾਹਰ ਆ ਕੇ ਨਾ ਮੇਰਾ ਖਿਆਲ ਆ 10 ਵਾਰੀ ਵੀ ਡਿਟੋਲ ਨਾਲ ਨਹਾ ਲੇ ਤੇ ਤਾਂ ਵੀ ਉਹ 'ਚੋਂ ਮੁਸ਼ਕ ਨਹੀਂ ਜਾਣਾ। ਸੋ ਇਸ ਲਈ ਬੇਨਤੀ ਹੈ ਕਿ ਇਹਨਾਂ ਲੋਕਾਂ ਦੇ ਮੁੜ ਵਸੇਬੇ ਲਈ, ਕਿਉਂਕਿ ਮਾਝਾ ਤੇ ਦੁਆਬਾ ਜਿਹੜਾ ਸਾਡਾ ਇਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਇੱਥੋਂ ਦੇ ਗਰੀਬ, ਜਿੱਥੇ ਕੋਈ ਰਾਸ਼ਨ ਪਾਣੀ ਨਹੀਂ ਪਹੁੰਚਣ ਦਿੱਤਾ। ਤੁਸੀਂ ਦੇਖਿਆ ਹੋਣਾ ਮੀਡੀਏ 'ਚ ਕਿ ਇਹਨਾਂ ਗਰੀਬ ਲੋਕਾਂ ਦੇ ਤਾਂ ਹੱਥੋਂ ਖੋਹ ਖੋਹ ਕੇ ਰਾਸ਼ਨ ਲੈ ਜਾਂਦੇ ਰਹੇ ਆ ਲੋਕ ਕਿ ਇਹ ਸਾਡੇ ਲਈ ਆਇਆ, ਤੁਹਾਡੇ ਲਈ ਨਹੀਂ ਆਇਆ। ਸੋ ਸਰਕਾਰ, ਮੁੱਖ ਮੰਤਰੀ ਸਾਹਿਬ, ਤੁਹਾਨੂੰ ਬੇਨਤੀ ਹੈ ਕਿ ਅਸੀਂ ਅੱਜ Maha Punjab USA channel ਦੀ ਟੀਮ ਦੇ ਨਾਲ ਇਹ ਮਾਝੇ ਦੇ ਏਰੀਏ ਦੇ ਵਿੱਚ ਸਰਵੇਖਣ ਕਰ ਰਹੇ ਹਾਂ ਔਰ ਤੁਸੀਂ ਵੀ ਥੱਲੇ ਉਤਰ ਕੇ, ਜਹਾਜ਼ ਤੋਂ ਥੱਲੇ ਉਤਰ ਕੇ ਆਪਦੀਆਂ ਗੱਡੀਆਂ 'ਚ ਆਪ ਆ ਕੇ ਇੱਥੇ ਤੁਰ ਕੇ ਵੇਖੋ ਕਿ ਇੱਥੋਂ ਦਾ ਜਨਜੀਵਨ ਦੀ ਕੀ ਸਥਿਤੀ ਹੈ।
ਮੈਂ ਵੀ ਦੇਖਿਆ, ਮੇਰਾ ਵੀ ਹੈਡੇਕ ਹੋਣ ਲੱਗ ਪਈ ਜਦੋਂ ਇੱਥੇ ਉਤਰਿਆ ਨਾ ਥੋੜ੍ਹੀ ਦੇਰ ਪਹਿਲਾਂ ਹੀ ਆਪਾਂ ਇਸ ਜਗ੍ਹਾ ਤੇ, ਜਿੱਥੇ ਜ਼ਿਆਦਾ ਪਾਣੀ ਉੱਥੇ ਸਮੈਲ ਆ ਰਹੀ ਇੰਨੀ ਜ਼ਿਆਦਾ, ਮੇਰਾ ਵੀ ਹੈਡੇਕ ਹੋਣ ਲੱਗ ਪਈ ਹੈ। ਮੈਨੂੰ ਲੱਗਦਾ ਇਹ ਤਾਂ ਕਿੰਨੇ ਦਿਨ ਇਹਨਾਂ ਨੂੰ ਰਹਿਣਾ ਪਏਗਾ, ਇਹਨਾਂ ਦਾ ਕੀ ਬੁਰਾ ਹਾਲ ਹੋਇਆ, ਕਿਵੇਂ ਇਹਨਾਂ ਦਾ ਗੁਜ਼ਾਰਾ ਹੋਏਗਾ?
ਅਸਲ ਵਿੱਚ ਤਾਂ ਜੀ ਜਿਹੜੀ ਇਹ ਮਹਾਮਾਰੀ ਮੈਂ ਤਾਂ ਕਹੂੰਗਾ ਔਰ ਉਹ ਕਰੋਨਾ ਨਾਲੋਂ ਬੁਰੀ ਹਾਲਤ ਆ ਅੱਜ।
ਮਹਾਮਾਰੀ ਫੈਲ ਗਈ ਗੰਦੇ ਪਾਣੀ ਨਾਲ।
ਇਹ ਜਿਹੜੀ ਮਹਾਮਾਰੀ ਆ, ਜਿਹੜੇ ਵਿੱਚ ਇਹਦੇ ਜੀਵ ਜੰਤੂ ਮਰ ਗਏ ਐ ਔਰ ਉਹਨਾਂ ਨਾਲ ਆ ਖੜੇ ਪਾਣੀ 'ਚ ਮੱਛਰ ਇੰਨਾ ਹੈ, ਮੈਂ ਤਾਂ ਕਹਿੰਦਾ ਰਾਤ ਨੂੰ ਇਹ ਰਹਿੰਦੇ ਕਿਵੇਂ ਹੋਣੇ ਆ ਲੋਕ, ਵੀ ਇੰਨਾ ਮੱਛਰ ਆ। ਔਰ ਇੰਨੀ ਜਿਵੇਂ ਸਰਕਾਰ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ ਕਿ ਡੇਂਗੂ ਨੂੰ ਚੈੱਕ ਕਰਨ ਵਾਸਤੇ ਟੀਮਾਂ ਭੇਜਦੀ ਹੈ, ਓਏ ਅੱਜ ਲੋੜ ਆ ਇਹਨਾਂ ਲੋਕਾਂ ਕੋਲੇ ਐਸੀਆਂ ਸਹੂਲਤਾਂ ਭੇਜਣ ਦੀ। ਇੱਥੇ ਜਿਹੜਾ ਸਿਹਤ ਮਹਿਕਮਾ ਘੱਟੋ ਘੱਟ ਮਾਝਾ ਤੇ ਦੁਆਬੇ ਦੇ ਵਿੱਚ ਆ ਕੇ ਇਹਨਾਂ ਘਰਾਂ ਦੇ ਵਿੱਚ ਵੜ ਕੇ ਵੇਖੇ ਕਿ ਇਹ ਲੋਕ ਕਿਸ ਤਰ੍ਹਾਂ ਰਹਿ ਰਹੇ ਆ। ਸੋ ਅੱਜ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਸਰਦ ਰੁੱਤ ਆਉਣ ਵਾਲੀ ਹੈ ਔਰ ਐਸੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਸਾਨੂੰ ਤਾਂ ਇਹ ਲੱਗਦਾ ਕਿ ਪਹਿਲਾਂ ਤਾਂ ਲੋਕ ਪਾਣੀ ਦੀ ਮਾਰ ਝੱਲ ਕੇ ਬਚ ਗਏ ਤੇ ਹੁਣ ਇਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਕਿਸੇ ਨਾ ਕਿਸੇ ਸਟੇਜ।
ਜਾਨੀ ਨੁਕਸਾਨ ਹੋਇਆ ਵੀ ਹੈ ਤੁਹਾਡੇ? ਤੁਸੀਂ ਦੱਸ ਰਹੇ ਸੀ ਕਿ ਆਫ the camera ਤੁਸੀਂ ਦੱਸ ਰਹੇ ਸੀ ਵੀ ਬੰਦੇ ਤੁਹਾਡੇ ਕਿੰਨੇ ਬੰਦੇ ਮਰੇ ਨੇ ਇੱਥੇ?
ਇੱਥੇ ਜੀ ਤਿੰਨ ਬੰਦੇ ਮਰ ਗਏ ਆ, ਇੱਕ ਕੁੜੀ ਮਰ ਗਈ ਆ। ਇਸ ਤਰ੍ਹਾਂ ਜੀ ਵਾਹਵਾ ਨੁਕਸਾਨ ਹੋਇਆ। ਮੋਠਿਆਂ ਵਾਲੇ ਇੱਕ ਮੁੰਡਾ ਮਰ ਗਿਆ ਤੇ ਬਹੁਤ ਨੁਕਸਾਨ।
ਉਹ ਕਿਵੇਂ ਮਰਿਆ? ਪਾਣੀ 'ਚ ਰੁੜ ਗਏ?
ਜੀ, ਇੱਕ ਨੂੰ ਕੁੜੀ ਨੂੰ ਸੱਪ ਲੜ ਗਿਆ, ਦੋ ਮੁੰਡੇ ਡੁੱਬ ਗਏ ਤੇ ਇਸ ਤਰ੍ਹਾਂ ਜੀ।
ਲੱਭ ਗਏ ਉਹ, ਮਿਲੇ ਆ ਦੁਬਾਰੀ?
ਹਾਂ, ਮਿਲ ਗਏ ਸੀ ਜੀ, ਅਗਨ ਬੋਟ ਨਾਲ ਉੱਥੋਂ ਫੜ ਲਏ ਸੀ, ਪਾਣੀ ਜ਼ਿਆਦਾ ਸੀ। ਉਹਨੇ ਆਵਾਜ਼ਾਂ ਵੂਜਾਂ ਪਾਸੇ ਆਸੇ ਬਥੇਰੀਆਂ ਮਾਰੀਆਂ, ਪਰ ਆਵਾਜ਼ ਕਿਸੇ ਨਾ ਸੁਣੀ, ਉੱਥੇ ਡੁੱਬ ਗਿਆ ਵਿਚਾਰਾ।
ਹੁਣ ਤੁਹਾਡੇ ਘਰ ਦੀ ਜ਼ਰੂਰਤ ਕਿਹੜੀ ਕਿਹੜੀ ਜ਼ਰੂਰਤ ਹੈ ਜਿਹੜੀ ਸਮਾਜ ਸੇਵੀ ਜਾਂ ਫਿਰ ਸਰਕਾਰਾਂ ਤੁਹਾਡੀਆਂ ਪੂਰੀਆਂ ਕਰਨ, ਤੁਸੀਂ ਦੱਸ ਸਕਦੇ ਹੋ?
ਹਾਂਜੀ ਜੀ, ਇੱਕ ਤੇ ਸਾਡੇ ਗਰੀਬਾਂ ਦੇ ਚਲੋ ਕਮਰੇ ਜਿਹੜੇ ਢਹਿ ਗਏ ਆ, ਇਹ ਪਾ ਦੇਣ। ਸਾਡੇ ਤੋਂ ਤਾਂ ਇਹੋ ਮੰਗ ਆ ਤੇ ਨਾਲੇ ਕੋਈ ਸਾਨੂੰ ਜੋ ਕੋਈ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਵੱਲੋਂ, ਅਸੀਂ ਇਹੋ ਕਹਿੰਦੇ ਹਾਂ ਜੀ।
ਜਿਹੜਾ ਤੁਹਾਡਾ ਰੋਟੀ ਰੋਜੀ ਦਾ ਉਹ ਚੱਲ ਰਿਹਾ ਪ੍ਰੋਪਰ?
ਆਉਂਦੇ ਆ ਬਥੇਰੇ ਨਿਹੰਗ ਸਿੰਘ, ਆਪਦੀ ਸੇਵਾ ਕਰਦੇ ਆ, ਸਾਡੇ ਘਰਾਂ 'ਚ ਰਾਸ਼ਨ ਦੇ ਕੇ ਜਾਂਦੇ ਆ ਜੀ ਤੇ ਚਲੋ ਟਾਈਮ ਪੂਰਾ ਰੱਬ ਕੀਤੀ ਜਾਂਦਾ ਜੀ।
ਸੋ ਦੋਸਤੋ, ਤੁਸੀਂ ਦੇਖਿਆ ਇਸ ਏਰੀਏ ਵਿੱਚ, ਜਿਸ ਏਰੀਏ ਵਿੱਚ ਅਸੀਂ ਆਏ ਹਾਂ, ਬਹੁਤ ਰੁੜ ਗਏ ਨੇ। ਜੋ ਇਹਨਾਂ ਦੇ ਮੱਝਾਂ ਸੀ ਉਹ ਰੁੜ ਗਈਆਂ ਨੇ, ਬੰਦੇ ਵੀ ਕਈ ਰੁੜ ਗਏ ਨੇ ਪਾਣੀ ਵਿੱਚ। ਉਸ ਤੋਂ ਬਾਅਦ ਬੰਦੇ ਕੁਝ ਜਾਨਵਰਾਂ ਸੱਪਾਂ ਦੇ ਨਾਲ ਡੰਗ ਨਾਲ ਮਰ ਗਏ ਨੇ। ਤੇ ਸੋ ਮੈਂ ਮਹਾ ਪੰਜਾਬ ਦੇ ਯੂਜ਼ਰ ਨੂੰ, ਵਿਊਅਰਸ ਨੂੰ ਇਹ ਕਹਿਣਾ ਚਾਹਾਂਗਾ ਕਿ ਅਗਰ ਤੁਹਾਡਾ ਯੋਗਦਾਨ ਇਹਨਾਂ ਲਈ ਵਰਦਾਨ ਸਿੱਧ ਹੋ ਸਕਦਾ ਹੈ ਇਸ ਏਰੀਏ ਵਿੱਚ। ਜੋ